ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਬਿਹਤਰ ਭਵਿੱਖ ਦੇ ਟੁੱਟੇ ਸੁਪਨੇ, ਕਰਜ਼ੇ ਦੇ ਹੇਠ ਦੱਬੇ ਹੋਏ, ਨਿਰਾਸ਼ਤਾ ਦੇ ਆਲਮ ਦੇ ਵਿੱਚ ਡੁੱਬੇ ਹੋਏ ਇਹ ਨੌਜਵਾਨ, ਜੋ ਕਿ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਪਹੁੰਚੇ ਸੀ ਤੇ ਉੱਥੋਂ ਵਾਪਸ ਡਿਪੋਰਟ ਕਰ ਦਿੱਤੇ ਗਏ, ਹੁਣ ਇੱਕ ਹੋਰ ਮੁਸੀਬਤ ਦਾ ਸਾਹਮਣਾ ਕਰ ਰਹੇ ਹਨ ਤੇ ਉਹ ਮੁਸੀਬਤ ਹੈ ਪੰਜਾਬ ਪੁਲਿਸ ਵੱਲੋਂ ਦਿਖਾਈ ਜਾ ਰਹੀ ਉਦਾਸੀਨਤਾ। ਪੰਜ ਫਰਵਰੀ ਨੂੰ ਸ਼ੁਰੂ ਹੋਇਆ ਇਹ ਫਲਾਈਟਾਂ ਦਾ ਸਿਲਸਿਲਾ, ਜਿਸ ਵਿੱਚ ਹੁਣ ਤੱਕ ਇੱਕ ਸੌ ਇਕੱਤੀ ਪੰਜਾਬੀ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਏ ਸਨ, ਸੁਰਖੀਆਂ ਤੋਂ ਤਾਂ ਦੂਰ ਹੋ ਗਿਆ ਹੈ, ਲੇਕਿਨ ਉਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਕੋਈ ਵੀ ਕਮੀ ਨਹੀਂ ਆਈ ਹੈ। ਬਾਵਜੂਦ ਪੁਰਜ਼ੋਰ ਕੋਸ਼ਿਸ਼ਾਂ ਦੇ ਅਤੇ ਹਮਦਰਦੀ ਦੇ, ਜਿੰਨੇ ਵੀ ਦਾਅਵੇ ਹੋਏ, ਜਿੰਨੇ ਵੀ ਦਿਖਾਵੇ ਹੋਏ, ਇੱਕ ਸੌ ਇਕੱਤੀ ਵਾਪਸ ਆਏ ਇਹਨਾਂ ਡਿਪੋਰਟੀਆਂ ਦੇ ਵਿੱਚੋਂ ਸਿਰਫ ਤੇਈ ਲੋਕ ਹੀ ਅਜਿਹੇ ਸਨ ਜੋ ਕਿ ਸਾਹਮਣੇ ਆਏ ਤੇ ਜਿਨ੍ਹਾਂ ਵੱਲੋਂ ਆਪਣੇ ਟਰੈਵਲ ਏਜੰਟਾਂ ਦੇ ਖਿਲਾਫ FIR ਦਰਜ ਕਰਾਈ ਗਈ ਕਿ ਇਹਨਾਂ ਨੇ ਸਾਤੋਂ ਲੱਖਾਂ ਰੁਪਏ ਲੈ ਕੇ ਸਾਡਾ ਨਾਲ ਧੋਖਾਧੜੀ ਕੀਤੀ ਹੈ, ਸਾਨੂੰ ਕਿਹਾ ਕੁਝ ਹੋਰ ਗਿਆ ਸੀ ਲੇਕਿਨ ਸਾਡੇ ਨਾਲ ਹੋਇਆ ਕੁਝ ਹੋਰ ਹੈ। ਸਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਫਲਾਈਟਾਂ ਦੇ ਰਸਤੇ ਸਿੱਧਾ ਅਮਰੀਕਾ ਭੇਜਾਂਗੇ ਤੇ ਲੇਕਿਨ ਸਾਨੂੰ ਗੈਰ ਕਾਨੂੰਨੀ ਤਰੀਕੇ ਨਾਲ ਜੰਗਲਾਂ ਦੇ ਵਿੱਚੋਂ ਅਮਰੀਕਾ ਭੇਜਿਆ ਗਿਆ। ਬਹੁਤ ਹੋ ਹੱਲਾ ਹੋਇਆ ਸੀ। ਕੇਂਦਰ ਨੇ ਪੰਜਾਬ ਦੇ ਖਿਲਾਫ ਸਾਜ਼ਿਸ਼ਾਂ ਘੜੀਆਂ ਨੇ, ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਏਜੰਟਾਂ ਦੇ ਖਿਲਾਫ ਤੁਰੰਤ ਐਕਸ਼ਨ ਲਿਆ ਜਾਏਗਾ। ਬਹੁਤ ਦਾਅਵੇ ਜਿਹੜੇ ਨੇ ਪੰਜਾਬ ਦੀ ਸਰਕਾਰ ਵੱਲੋਂ ਕੀਤੇ ਗਏ। ਸਾਡੇ ਸਿਆਸੀ ਆਗੂਆਂ ਵੱਲੋਂ ਵੱਧ ਚੜ੍ਹ ਕੇ ਇੱਕ ਦੂਜੇ ਨਾਲੋਂ ਜ਼ਿਆਦਾ ਰੌਲਾ ਪਾ ਕੇ ਦਿਖਾਇਆ ਗਿਆ, ਪ੍ਰੋਟੈਸਟ ਕੀਤੇ ਗਏ, ਦਿਖਾਵੇ ਕੀਤੇ ਗਏ, ਫੋਟੋਆਂ ਖਿਚਾਈਆਂ ਗਈਆਂ। ਲੇਕਿਨ ਇਹ ਸਾਰੇ ਦਾਅਵਿਆਂ ਤੋਂ ਬਾਅਦ ਜਿਹੜੇ ਤੇਈ ਲੋਕ ਸਾਹਮਣੇ ਆਏ ਸੀ, ਅੱਗੇ ਆਏ ਸੀ, ਉਹਨਾਂ ਦੇ ਵਿੱਚੋਂ ਵੀ ਬਹੁਤੇ ਅੱਜ ਨਿਰਾਸ਼ ਹਨ, ਦੁਖੀ ਹਨ। ਉਹਨਾਂ ਦੇ ਦੱਸਣ ਮੁਤਾਬਕ ਸ਼ੁਰੂਆਤੀ ਹਮਦਰਦੀ ਅਤੇ ਸਰਕਾਰ ਦੇ ਮਿਨਿਸਟਰਾਂ ਵੱਲੋਂ ਫੋਟੋਆਂ ਖਿਚਾਉਣ ਤੋਂ ਇਲਾਵਾ ਹੁਣ ਤੱਕ ਕੁਝ ਵੀ ਨਹੀਂ ਹੋਇਆ। ਪੰਜਾਬ ਪੁਲਿਸ ਵੱਲੋਂ ਕੋਈ ਵੀ ਸਖਤ ਕਾਰਵਾਈ ਕੀਤੀ ਹੀ ਨਹੀਂ ਗਈ ਅਤੇ ਜਿਹੜੇ ਏਜੰਟਾਂ ਖਿਲਾਫ ਮਾਮਲੇ ਦਰਜ ਹੋਏ ਵੀ ਹਨ, ਉਹਨਾਂ ਨੂੰ ਵੀ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹ ਉਹ ਜਿਹੜੇ ਡਿਪੋਰਟੀ ਵਾਪਸ ਆਏ ਨੇ, ਉਹਨਾਂ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ। ਪੰਜਾਬ ਪੁਲਿਸ ਵੱਲੋਂ ਇੱਕ ਸਪੈਸ਼ਲ ਇਨਵੈਸਟੀਗੇਟਿਵ ਟੀਮ ਸਿੱਟ, ਜੋ ਇਹਨਾਂ ਡਿਪੋਰਟੀਆਂ ਦੇ ਮਾਮਲਿਆਂ ਦੀ ਜਾਂਚ ਵਾਸਤੇ ਬਣਾਈ ਗਈ ਸੀ, ਉਸ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਤੇਈ ਜਿਹੜੀਆਂ FIRਾਂ ਦਰਜ ਕੀਤੀਆਂ ਗਈਆਂ ਸੀ, ਉਸ ਦੇ ਵਿੱਚੋਂ ਹਜੇ ਤੱਕ ਸਿਰਫ ਚਾਰ ਗ੍ਰਿਫਤਾਰੀਆਂ ਹੀ ਹੋ ਸਕੀਆਂ ਹਨ।
ਉੱਪਰ ਇਹਨਾਂ ਤੇਈਆਂ ਦੇ ਵਿੱਚੋਂ ਕਈ ਡਿਪੋਰਟੀ ਜਿਨ੍ਹਾਂ ਨੇ ਪਹਿਲਾਂ ਤੇ ਜਿਹੜੇ ਕੇਸ ਦਰਜ ਕਰਾਏ ਸੀ, ਉਹਨਾਂ ਦੇ ਵਿੱਚੋਂ ਵੀ ਕਈ ਅਜਿਹੇ ਨੇ ਜਿਨ੍ਹਾਂ ਨੇ ਹੁਣ ਏਜੰਟਾਂ ਦੇ ਨਾਲ ਰਾਜ਼ੀਨਾਮਾ ਕਰ ਲਿਆ ਹੈ, ਕਿਉਂਕਿ ਉਹਨਾਂ ਏਜੰਟਾਂ ਵੱਲੋਂ ਜਿਹੜੇ ਪੈਸੇ ਲਏ ਗਏ ਸੀ ਉਹਨਾਂ ਦੇ ਨੂੰ ਵਾਪਸ ਕਰਨ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਇਹਨਾਂ ਰਾਜ਼ੀਨਾਮਿਆਂ ਨੇ ਪੰਜਾਬ ਪੁਲਿਸ ਦੀ ਸਥਿਤੀ ਜਿਹੜੀ ਹੈ ਉਹ ਕਾਫੀ ਹਾਸੋਹੀਣੀ ਕਰ ਦਿੱਤੀ ਹੈ ਤੇ ਕਾਫੀ ਸ਼ਰ ਸ਼ਰਮਨਾਕ ਵੀ ਕਰ ਦਿੱਤੀ ਹੈ। ਲੇਕਿਨ ਸ਼ਰਮਨਾਕ ਤੇ ਹਾਸੋਹੀਣੀ ਉਹਦੇ ਵਾਸਤੇ ਹੁੰਦੀ ਹੈ ਜੋ ਇਸ ਨੂੰ ਸਮਝੇ। ਖੈਰ, ਸ਼ਰਮ ਸਮਝਣੀ ਨਾ ਸਮਝਣੀ, ਪੰਜਾਬ ਪੁਲਿਸ ਦੀ ਕੀ ਕਾਰਗੁਜ਼ਾਰੀ ਹੈ, ਇਸ ਤੇ ਬਾਅਦ ਵਿੱਚ ਗੱਲ ਕਰਦੇ ਹਾਂ। ਪਹਿਲਾਂ ਇਹਨਾਂ ਡਿਪੋਰਟੀਆਂ ਦੇ ਜੋ ਕੇਸ ਨੇ ਉਹ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿ ਉਹਨਾਂ ਵੱਲੋਂ ਕੀ ਕਿਹਾ ਗਿਆ, ਉਹਨਾਂ ਵੱਲੋਂ ਕੀ ਜਾਣਕਾਰੀ ਦਿੱਤੀ ਗਈ। ਲੁਧਿਆਣੇ ਜ਼ਿਲ੍ਹੇ ਦੀ ਇੱਕ ਮਹਿਲਾ ਜਿਸਨੇ ਏਜੰਟ ਨੂੰ ਪੰਤਾਲੀ ਲੱਖ ਰੁਪਏ ਦਿੱਤੇ ਸੀ ਅਤੇ ਜਿਸ ਦੀ ਸ਼ਿਕਾਇਤ ਤੇ ਖੰਨਾ ਪੁਲਿਸ ਵੱਲੋਂ FIR ਵੀ ਦਰਜ ਕੀਤੀ ਗਈ ਸੀ, ਉਸ ਵੱਲੋਂ ਇਹ ਕਿਹਾ ਗਿਆ ਕਿ ਏਅਰਪੋਰਟ ਤੇ NRI ਮਾਮਲਿਆਂ ਦੇ ਮਿਨਿਸਟਰ ਨੇ, ਜਿਹੜੇ ਮੰਤਰੀ ਸੀ ਕੁਲਦੀਪ ਸਿੰਘ ਧਾਲੀਵਾਲ, ਉਹ ਸਾਨੂੰ ਮਿਲਣ ਆਏ ਤੇ ਉਹਨਾਂ ਨੇ ਹਰ ਤਰ੍ਹਾਂ ਦੇ ਵਾਅਦੇ ਸਾਡੇ ਨਾਲ ਕੀਤੇ। ਇੱਕ ਵਾਰ FIR ਦਰਜ ਹੋ ਜਾਵੇ ਤਾਂ ਪੁਲਿਸ ਤੁਹਾਡੇ ਸਾਰੇ ਪੈਸੇ ਵਾਪਸ ਕਰਵਾ ਦੇਵੇਗੀ, ਇੱਥੋਂ ਤੱਕ ਕਿਹਾ ਗਿਆ, ਪਰ ਫੋਟੋਆਂ ਖਿਚਾਉਣ ਤੋਂ ਇਲਾਵਾ ਕੁਝ ਵੀ ਨਹੀਂ ਹੋ ਸਕਿਆ। ਹੁਣ ਪੁਲਿਸ ਅਫਸਰ ਜਾਂ ਹੋਰ ਅਧਿਕਾਰੀ ਸਾਡਾ ਫੋਨ ਵੀ ਨਹੀਂ ਚੁੱਕ ਰਹੇ। ਹਰ ਡਿਪੋਰਟੀ ਨੇ ਚਾਲੀ ਲੱਖ ਤੋਂ ਸੱਠ ਲੱਖ ਰੁਪਏ ਇਹਨਾਂ ਏਜੰਟਾਂ ਨੂੰ ਦਿੱਤੇ ਗਏ ਸਨ, ਪਰ ਜਿਹੜੇ ਹੁਣ ਤੱਕ ਵਾਪਸੀ ਦੇ ਫਿਗਰ ਨੇ ਉਹ ਇਸ ਤਰ੍ਹਾਂ ਦੀ ਕੋਈ ਸਰਕਾਰੀ ਜਾਣਕਾਰੀ ਸਾਡੇ ਕੋਲ ਨਹੀਂ ਹੈ। ਇਹ ਜਿਹੜੇ ਡਿਪੋਰਟੀ ਨੇ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਿਰਫ ਫੋਟੋਆਂ ਖਿਚਾਈਆਂ ਗਈਆਂ, ਫੋਟੋ ਆਪ ਹੋਏ, ਲੇਕਿਨ ਕਾਰਵਾਈ ਦੇ ਨਾਮ ਤੇ ਹੁਣ ਤੱਕ ਕੁਝ ਨਹੀਂ ਹੋ ਰਿਹਾ। ਇਹ ਇਹਨਾਂ ਦੇ ਸ਼ਿਕਾਇਤਾਂ ਨੇ। ਜਿਹੜਾ ਚਾਲੀ ਤੋਂ ਸੱਠ ਲੱਖ ਰੁਪਏ ਆਪਾਂ ਐਵਰੇਜ ਕਹਿ ਰਹੇ ਹਾਂ, ਜਿਹੜੇ ਸਰਕਾਰੀ ਅੰਕੜੇ ਉਸ ਟਾਈਮ ਏਅਰਪੋਰਟਾਂ ਤੋਂ ਜਾਂ ਪੰਜਾਬ ਪੁਲਿਸ ਵੱਲੋਂ ਇਕੱਠੇ ਗਏ ਕੀਤੇ ਗਏ ਸੀ, ਹੁਣ ਇਹ ਦੱਸਦੇ ਨੇ ਕਿ ਵਾਪਸ ਪਰਤੇ ਪੰਜਾਬੀਆਂ ਨੇ ਤਕਰੀਬਨ ਚੁਤਾਲੀ ਕਰੋੜ ਸੱਤਰ ਲੱਖ ਰੁਪਏ ਇਹਨਾਂ ਏਜੰਟਾਂ ਦੇ ਉੱਪਰ ਫੂਕ ਦਿੱਤੇ ਸੀ। ਆਪਣੇ ਅਮਰੀਕਾ ਜਾਣ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਫੂਕ ਦਿੱਤੇ। ਅਸੀਂ ਇਸ ਲਈ ਕਹਿ ਰਹੇ ਹਾਂ ਕਿ ਉਹ ਸੁਪਨਾ ਪੂਰਾ ਨਹੀਂ ਹੋਇਆ ਤੇ ਕਈ ਤਾਂ ਜਿਸ ਦਿਨ ਅਮਰੀਕਾ ਪਹੁੰਚੇ ਉਸੇ ਦਿਨ ਹੀ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਨੂੰ ਵਾਪਸ ਭਾਰਤ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਲੁਧਿਆਣੇ ਤੋਂ ਬਾਅਦ ਤਰਨਤਾਰਨ ਜ਼ਿਲ੍ਹੇ ਦਾ ਇੱਕ ਡਿਪੋਰਟੀ ਹੈ ਮਨਦੀਪ ਸਿੰਘ। ਉਹ ਦੱਸਦਾ ਹੈ ਕਿ ਮੇਰਾ ਏਜੰਟ ਨਾ ਸਿਰਫ ਸਾਡੇ ਇਲਾਕੇ ਦੇ ਵਿੱਚ ਖੁੱਲ੍ਹੇਆਮ ਘੁੰਮ ਰਿਹਾ ਹੈ, ਬਲਕਿ ਸ਼ਰੇਆਮ ਧਮਕੀ ਵੀ ਦੇ ਰਿਹਾ ਹੈ ਕਿ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ, ਪੁਲਿਸ ਵੀ ਨਹੀਂ। ਉਸਨੇ ਮੇਰਾ ਪੈਂਤੀ ਲੱਖ ਰੁਪਈਆ ਵਾਪਸ ਕਰਨ ਤੋਂ ਸ਼ਰੇਆਮ ਨਾ ਕਰ ਦਿੱਤੀ ਹੈ, ਸਾਫ਼ ਮਨਾ ਕਰ ਦਿੱਤਾ ਹੈ, ਪਰ ਉਸ ਦੀ ਹਜੇ ਤੱਕ ਪੁਲਿਸ ਵੱਲੋਂ ਗ੍ਰਿਫਤਾਰੀ ਨਹੀਂ ਕੀਤੀ ਗਈ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਕ ਡਿਪੋਰਟੀ ਸੁਖਪਾਲ ਸਿੰਘ ਦੀ ਘਰਵਾਲੀ, ਜਿਹੜੀ ਬੇਬੀ ਰਾਣੀ ਉਹਨਾਂ ਦਾ ਨਾਮ ਹੈ, ਉਹ ਕਹਿੰਦੀ ਹੈ ਕਿ ਪੁਲਿਸ ਨੇ ਸਾਨੂੰ ਕਿਹਾ ਸੀ ਕਿ ਅਸੀਂ ਆਪ ਜਾ ਕੇ ਆਪਣੇ ਏਜੰਟ ਨੂੰ ਲੱਭੀਏ। ਜੇ ਅਸੀਂ ਆਪ ਹੀ ਸਾਰਾ ਕੁਝ ਕਰਨਾ ਹੈ ਤਾਂ ਫੇਰ ਪੁਲਿਸ ਤੋਂ ਕੀ ਕਰਾਉਣਾ, ਫੇਰ ਪੁਲਿਸ, ਪੰਜਾਬ ਪੁਲਿਸ ਦਾ ਕੰਮ ਕੀ ਹੈ? ਇਹ ਸਵਾਲ ਉਹਨਾਂ ਦੇ ਵੱਲੋਂ ਖੜ੍ਹੇ ਕੀਤੇ ਗਏ ਨੇ। ਬਟਾਲੇ ਤੋਂ ਡਿਪੋਰਟੀ ਜਿਹੜੇ ਨੇ ਜੁਗਰਾਜ ਸਿੰਘ, ਉਹਨਾਂ ਦੀ ਕਹਾਣੀ ਵੀ ਬਿਲਕੁਲ ਇਹਨਾਂ ਦੇ ਨਾਲ ਮੇਲ ਖਾਂਦੀ ਹੈ। ਉਹ ਕਹਿੰਦੇ ਨੇ ਕਿ ਜਿਸ ਦਿਨ ਤੋਂ FIR ਦਰਜ ਹੋਈ ਹੈ, ਮੈਂ ਥਾਂ ਥਾਂ ਤੇ ਠੋਕਰਾਂ ਖਾ ਰਿਹਾ ਹਾਂ ਅਤੇ ਪੁਲਿਸ ਦੀਆਂ ਮਿੰਨਤਾਂ ਕਰ ਰਿਹਾ ਹਾਂ ਕਿ ਏਜੰਟਾਂ ਨੂੰ ਗ੍ਰਿਫਤਾਰ ਕਰੋ, ਪਰ ਕੁਝ ਵੀ ਨਹੀਂ ਹੋ ਰਿਹਾ। ਜੇ ਸਾਰਾ ਕੁਝ ਅਸੀਂ ਹੀ ਕਰਨਾ ਹੈ ਤਾਂ ਫੇਰ ਇਸ FIR ਨੂੰ ਦਰਜ ਕਰਨ ਦੇ ਡਰਾਮੇ ਦੀ ਕੀ ਲੋੜ ਸੀ? ਬਟਾਲੇ ਤੋਂ ਹੀ ਇੱਕ ਹੋਰ ਡਿਪੋਰਟੀ ਨੇ ਹਰਪ੍ਰੀਤ ਸਿੰਘ, ਉਹ ਕਹਿੰਦੇ ਨੇ ਕਿ ਮੇਰਾ ਏਜੰਟ ਖੁੱਲ੍ਹੇਆਮ ਘੁੰਮ ਰਿਹਾ ਹੈ, ਪਰ ਪੁਲਿਸ ਕਹਿ ਰਹੀ ਹੈ ਕਿ ਲੱਭ ਨਹੀਂ ਰਿਹਾ ਸਾਨੂੰ। ਗੁਰਦਾਸਪੁਰ ਜ਼ਿਲ੍ਹੇ ਤੋਂ ਹਰਜੋਤ ਸਿੰਘ ਨੇ, ਜਿਨ੍ਹਾਂ ਨੇ ਆਪਣੇ ਕਜ਼ਨ ਦੇ ਨਾਲ ਮਿਲ ਕੇ ਜਾਣਾ ਸੀ, ਤੇ ਉਹਨਾਂ ਵੱਲੋਂ ਦੋਨਾਂ ਵੱਲੋਂ ਏਜੰਟਾਂ ਨੂੰ ਮਿਲ ਕੇ ਅੱਸੀ ਲੱਖ ਰੁਪਏ ਦਿੱਤੇ ਗਏ ਸੀ ਤੇ ਦੋਵੇਂ ਹੀ ਵਾਪਸ ਪਰਤ ਆਏ ਨੇ, ਦੋਨਾਂ ਨੂੰ ਹੀ ਡਿਪੋਰਟ ਕਰ ਦਿੱਤਾ ਸੀ। ਉਹ ਇਹ ਕਹਿੰਦੇ ਨੇ ਕਿ ਸਾਡੇ ਏਜੰਟ ਦੇ ਖਿਲਾਫ ਦੋ FIRਾਂ ਦਰਜ ਹੋਈਆਂ ਸਨ, ਪਰ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਜਦੋਂ ਤੋਂ ਅਸੀਂ ਪੈਸੇ ਵਾਪਸ ਮੰਗੇ ਨੇ, ਉਸਨੇ ਸਾਡਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ। ਲੁਧਿਆਣਾ ਜ਼ਿਲ੍ਹੇ ਦੀ ਹਰਦੀਪ ਕੌਰ, ਜਿਸ ਦੇ ਪਤੀ ਗੁਰਵਿੰਦਰ ਸਿੰਘ ਨੂੰ ਡਿਪੋਰਟ ਹੋਣ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਉਹ ਕਹਿੰਦੀ ਹੈ ਕਿ ਮੇਰੇ ਪਤੀ ਨੂੰ ਤਾਂ ਇੱਕ ਚੇਨੀ ਖੋਹਣ ਦੇ ਦੋਸ਼ ਦੇ ਵਿੱਚ ਪੁਲਿਸ ਨੇ ਫੜ ਲਿਆ, ਪਰ ਜਿਸ ਏਜੰਟ ਨੇ ਸਾਡੇ ਨਾਲ ਉਣਹੱਤਰ ਲੱਖ ਰੁਪਏ ਦੀ ਠੱਗੀ ਮਾਰੀ ਹੈ, ਉਸ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਪੁਲਿਸ ਕਹਿੰਦੀ ਹੈ ਕਿ ਉਹ ਭਗੌੜਾ ਹੋ ਗਿਆ ਹੈ, ਉਹ ਫਰਾਰ ਹੈ। ਇੱਕ ਹੋਰ ਡਿਪੋਰਟੀ ਮੁਤਾਬਿਕ ਉਹ ਕਹਿੰਦਾ, ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ FIR ਦਰਜ ਹੋਣ ਤੋਂ ਤੁਰੰਤ ਬਾਅਦ ਏਜੰਟ ਦੀ ਗ੍ਰਿਫਤਾਰੀ ਹੋ ਜਾਏਗੀ, ਪਰ ਸਾਡੇ ਤਾਂ ਉਹ ਪੁੱਠਾ ਹੀ ਪੈ ਗਿਆ। ਨਾ ਤਾਂ ਉਹ ਗ੍ਰਿਫਤਾਰ ਹੋਇਆ ਹੈ ਤੇ ਨਾ ਹੀ ਪੈਸੇ ਮੋੜ ਰਿਹਾ ਹੈ। ਏਜੰਟ ਕਹਿੰਦਾ ਹੈ ਕਿ ਤੂੰ FIR ਕਰਾਈ ਹੈ, ਹੁਣ FIR ਹੀ ਭੁਗਤ, ਤੇਰਾ ਇੱਕ ਵੀ ਪੈਸਾ, ਇੱਕ ਵੀ ਧੇਲਾ ਮੈਂ ਵਾਪਸ ਨਹੀਂ ਕਰਾਂਗਾ। ਕਈ ਹੋਰ ਨੇ ਜੋ ਇਹਨਾਂ ਚੀਜ਼ਾਂ, ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਰਾਜ਼ੀਨਾਮਾ ਹੈ ਆਪਣੇ ਏਜੰਟਾਂ ਦੇ ਨਾਲ ਕਰ ਗਏ ਨੇ। ਅੰਮ੍ਰਿਤਸਰ ਤੋਂ ਇੱਕ ਦਲੇਰ ਸਿੰਘ ਹੈ, ਉਹ ਕਹਿੰਦੇ ਨੇ ਕਿ ਏਜੰਟ ਨੂੰ ਸੱਠ ਲੱਖ ਰੁਪਏ ਦਿੱਤੇ ਸਨ, ਉਸ ਨੇ ਮੇਰੇ ਅੱਧੇ ਪੈਸੇ ਯਾਨੀ ਕਿ ਤੀਹ ਲੱਖ ਰੁਪਈਆ ਮੋੜ ਦਿੱਤਾ ਹੈ। ਜਦੋਂ ਪੂਰੇ ਪੈਸੇ ਮਿਲ ਜਾਣਗੇ ਤਾਂ ਅਸੀਂ FIR ਆਪਣੀ ਵਾਪਸ ਲੈ ਲਵਾਂਗੇ। ਹੁਸ਼ਿਆਰਪੁਰ ਜ਼ਿਲ੍ਹੇ ਦੀ ਹਰਵਿੰਦਰ ਸਿੰਘ, ਉਹ ਕਹਿੰਦੇ ਨੇ ਕਿ ਸਾਡੇ ਪਿੰਡ ਦੀ ਇੱਕ NRI ਮਾਮਲਿਆਂ ਦੀ ਕਮੇਟੀ ਬਣੀ ਹੋਈ ਹੈ, ਉਸਨੇ ਸਾਡਾ ਰਾਜ਼ੀਨਾਮਾ ਕਰਾ ਦਿੱਤਾ ਹੈ, ਅੱਧੇ ਪੈਸੇ ਮੋੜ ਦਿੱਤੇ ਹਨ ਤੇ ਅਸੀਂ FIR ਜਿਹੜੀ ਹੈ ਉਸ ਨੂੰ ਕੈਂਸਲ ਕਰਵਾ ਦੇਵਾਂਗੇ, ਰੱਦ ਕਰਵਾ ਦੇਵਾਂਗੇ। ਮੋਹਾਲੀ ਜ਼ਿਲ੍ਹੇ ਦਾ ਹੀ ਇੱਕ ਤਰਨਦੀਪ ਤਰਨਵੀਰ ਸਿੰਘ ਨੇ, ਉਹ ਕਹਿੰਦੇ ਨੇ ਕਿ ਮੈਂ ਆਪਣੇ ਏਜੰਟ ਨੂੰ ਬਿਆਲੀ ਲੱਖ ਰੁਪਏ ਦਿੱਤੇ ਸਨ, ਪਰ ਉਹ ਸਿਰਫ ਤਿੰਨ ਲੱਖ ਰੁਪਏ ਵਾਪਸ ਦੇਣ ਦੀ ਹੀ ਗੱਲ ਕਰ ਰਿਹਾ ਹੈ।
ਜਾਰੀ ਹੈ, ਗੱਲਬਾਤ ਉਹਦੇ ਨਾਲ ਕੀਤੀ ਜਾ ਰਹੀ ਹੈ। ਜਦੋਂ ਤੱਕ ਸਾਡਾ ਕੋਈ ਸਮਝੌਤਾ ਨਹੀਂ ਹੁੰਦਾ, ਕਿਸੇ ਅਸੀਂ ਐਗਰੀਏਬਲ ਅਮਾਉਂਟ ਤੇ, ਮਤਲਬ ਪੈਸਿਆਂ ਦੇ ਲੈਣ ਦੇਣ ਤੇ ਕੋਈ ਸਮਝੌਤਾ ਨਹੀਂ ਕਰ ਲੈਂਦੇ, ਉਦੋਂ ਤੱਕ ਅਸੀਂ FIR ਨੂੰ ਕਟਵਾਈ ਰੱਖਾਂਗੇ, ਉਸ ਤੇ ਕਾਰਵਾਈ ਦੀ ਮੰਗ ਕਰਦੇ ਰਹਾਂਗੇ। ਜੇ ਸਾਡਾ ਸਮਝੌਤਾ ਹੋ ਜਾਂਦਾ ਹੈ, ਉਹ ਪੈਸੇ ਮੋੜ ਦਿੰਦਾ ਹੈ, ਤਾਂ ਅਸੀਂ FIR ਵਾਪਸ ਲੈ ਲਵਾਂਗੇ। ਸੰਗਰੂਰ ਤੋਂ ਇੱਕ ਡਿਪੋਰਟੀ ਨੇ ਦਵਿੰਦਰ ਸਿੰਘ, ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਮੇਰਾ ਏਜੰਟ ਗ੍ਰਿਫਤਾਰ ਹੋ ਗਿਆ ਸੀ, ਉਸਨੇ ਪੰਜਾਹ ਲੱਖ ਰੁਪਇਆ ਮੇਰੇ ਤੋਂ ਲਿਆ ਸੀ, ਜਿਸ ਦੇ ਵਿੱਚੋਂ ਤੀਹ ਲੱਖ ਰੁਪਇਆ ਮੋੜ ਦਿੱਤਾ ਗਿਆ ਹੈ। ਸਾਡੇ ਪਿੰਡ ਦੀ ਹੀ ਪੰਚਾਇਤ ਨੇ ਰਾਜੀਨਾਮਾ ਕਰਾ ਦਿੱਤਾ ਹੈ। ਇਸ ਦੀ ਜਾਣਕਾਰੀ ਹੁਣ ਅਸੀਂ ਅਦਾਲਤ ਨੂੰ ਦੇ ਦੇਵਾਂਗੇ ਕਿ ਸਾਡਾ ਆਪਸ ਦੇ ਵਿੱਚ ਰਾਜੀਨਾਮਾ ਹੋ ਗਿਆ ਹੈ। ਇਸੇ ਤਰੀਕੇ ਨਾਲ ਮੋਗਾ ਦਾ ਇੱਕ ਡਿਪੋਰਟੀ ਜਸਵਿੰਦਰ ਸਿੰਘ ਹੈ, ਜਿਸ ਦੀ ਸ਼ਿਕਾਇਤ ਤੇ ਭਾਰਤੀ ਕਿਸਾਨ ਯੂਨੀਅਨ ਟੋਲੇਵਾਲ ਦੇ ਪ੍ਰਧਾਨ ਸੁਖ ਗਿੱਲ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਸੀ। ਉਹ ਵੀ ਇਹ ਕਹਿੰਦਾ ਹੈ ਕਿ ਹੁਣ ਸਾਡਾ ਰਾਜੀਨਾਮਾ ਹੋ ਗਿਆ ਹੈ, ਸਾਡੇ ਪੈਸੇ ਵਾਪਸ ਮਿਲ ਗਏ ਹਨ, ਇਸ ਲਈ ਅਸੀਂ FIR ਜਿਹੜੀ ਆ ਵਾਪਸ ਲੈ ਲਵਾਂਗੇ ਜਾਂ FIR ਰੱਦ ਕਰਾਉਣ ਦੀ ਸਿਫਾਰਿਸ਼ ਕਰਾਂਗੇ। ਇਹ ਸਾਡਾ ਪੰਜਾਬ ਪੁਲਿਸ ਦਾ ਜਾਂ ਸਾਡੀ ਪੰਜਾਬ ਦੀ ਸਰਕਾਰ ਦਾ ਅਸਲੀਅਤ ਹੈ ਕਿ ਇੰਨਾ ਰੌਲਾ ਪਾਉਣ ਤੋਂ ਬਾਅਦ, ਇੱਕ ਮਹੀਨਾ ਬੀਤ ਜਾਣ ਤੋਂ ਬਾਅਦ, ਲਗਭਗ ਇੱਕ ਮਹੀਨਾ ਬੀਤ ਗਿਆ ਹੈ, ਹਜੇ ਤੱਕ ਐਕਸ਼ਨ ਦੇ ਨਾਮ ਦੇ ਉੱਤੇ ਅਸੀਂ ਕੀ ਕੀਤਾ ਹੈ? ਪੰਜਾਬ ਪੁਲਿਸ ਦੇ Additional Director General Police, A D G P N R I ਮਾਮਲਿਆਂ ਦੇ ਜਿਹੜੇ ਨੇ ਪੀ ਕੇ ਸਿਨਹਾ, ਉਹਨਾਂ ਨੂੰ ਇਸ ਸਪੈਸ਼ਲ ਇਨਵੈਸਟੀਗੇਟਿਵ ਟੀਮ ਦਾ ਮੁਖੀ ਵੀ ਥਾਪਿਆ ਗਿਆ ਸੀ, ਇਸ ਸਿੱਟ ਦਾ ਮੁਖੀ ਥਾਪਿਆ ਗਿਆ ਸੀ। ਉਹ ਕਹਿੰਦੇ ਨੇ ਅਸੀਂ ਸਾਰੀਆਂ ਐਸਐਸਪੀਜ਼ ਨੂੰ ਦਿਸ਼ਾ ਨਿਰਦੇਸ਼ ਜਾਰੀ ਕਰ ਦਿੱਤੇ ਹਨ ਕਿ ਇਹਨਾਂ ਮਾਮਲਿਆਂ ਦੀ ਜਾਂਚ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ। ਜਿਹੜੇ ਪੰਜਾਬ ਦੇ ਵਿੱਚ ਬੈਠੇ ਏਜੰਟ ਨੇ, ਉਹਨਾਂ ਦੇ ਖਿਲਾਫ ਲਗਾਤਾਰ ਅਸੀਂ ਛਾਪੇਮਾਰੀ ਕਰ ਰਹੇ ਹਾਂ ਤਾਂ ਕਿ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾ ਸਕੇ। ਜਿਵੇਂ ਜਿਵੇਂ ਜਾਂਚ ਅੱਗੇ ਵਧੇਗੀ, ਅਸੀਂ ਹੌਲੀ ਹੌਲੀ ਬਾਹਰ ਬੈਠੇ ਏਜੰਟਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ। ਜਦੋਂ ਉਹਨਾਂ ਦੇ ਨਾਲ ਰਾਜ਼ੀਨਾਮੇ ਹੋ ਰਹੇ ਨੇ, ਉਹਨਾਂ ਦੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦਾ ਇਹ ਕਹਿਣਾ ਸੀ ਕਿ FIR ਜਿਹੜੀ ਹੈ ਉਹ ਸਿਰਫ ਅਦਾਲਤ ਹੀ ਰੱਦ ਕਰ ਸਕਦੀ ਹੈ, ਪੁਲਿਸ FIR ਰੱਦ ਨਹੀਂ ਕਰ ਸਕਦੀ, ਅਸੀਂ ਆਪਣੀ ਜਾਂਚ ਜਾਰੀ ਰੱਖਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜ ਫਰਵਰੀ ਤੋਂ ਇਹ ਫਲਾਈਟਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ। ਤਿੰਨ ਫਲਾਈਟਾਂ ਵਾਪਸ ਆਈਆਂ ਸੀ, ਉਸ ਦੇ ਵਿੱਚੋਂ ਇੱਕ ਸੌ ਇਕੱਤੀ ਜਿਹੜੇ ਨੇ ਉਹ ਪੰਜਾਬ ਦੇ ਡਿਪੋਰਟੀ ਵਾਪਸ ਆਏ ਸੀ। ਪਹਿਲਾਂ ਤਾਂ ਸਭ ਤੋਂ ਵੱਡਾ ਸਵਾਲੀਆ ਚਿੰਨ੍ਹ ਸਰਕਾਰਾਂ ਉੱਤੇ ਜਾਂ ਪੰਜਾਬ ਪੁਲਿਸ ਦੇ ਉੱਪਰ ਜਨਤਾ ਨੂੰ ਭਰੋਸਾ ਕਿੰਨਾ ਕੁ ਹੈ, ਉਸ ਦੇ ਉੱਪਰ ਉੱਠਦਾ ਹੈ ਕਿ ਇੱਕ ਸੌ ਇਕੱਤੀਆਂ ਦੇ ਵਿੱਚੋਂ ਤੇਈ ਜਾਣੇ ਹੀ ਰਾਜ਼ੀ ਹੋਏ ਜਿਨ੍ਹਾਂ ਵੱਲੋਂ FIR ਲਿਖਵਾਈ ਗਈ, ਬਾਕੀ ਕਿਸੇ ਵੱਲੋਂ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਹੈ ਉਹ ਨਹੀਂ ਕੀਤੀ ਗਈ। ਸਾਰੇ ਮੀਡੀਆ ਦੇ ਪੱਤਰਕਾਰ, ਸਰਕਾਰ ਉੱਚੀ ਉੱਚੀ ਇਸ ਗੱਲ ਦਾ ਰੌਲਾ ਪਾਉਂਦੀ ਰਹੀ, ਦਾਅਵਾ ਕਰਦੀ ਰਹੀ ਕਿ ਇਹਨਾਂ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਹੋਈ ਹੈ, ਇਹਨਾਂ ਦੇ ਨਾਲ ਧੋਖਾ ਹੋਇਆ ਹੈ, ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਇਹਨਾਂ ਨਾਲ ਕੀ ਹੋ ਰਿਹਾ ਹੈ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਲੈ ਗਏ ਤੇ ਇਹਨਾਂ ਨਾਲ ਠੱਗੀ ਵੱਜ ਗਈ ਹੈ।
ਜੇ ਸੌ ਤੋਂ ਵੱਧ ਲੋਕ ਇੱਕ ਸੌ ਇਕੱਤੀਆਂ ਦੇ ਵਿੱਚੋਂ ਅੱਗੇ ਆ ਕੇ ਕੋਈ ਮਾਮਲਾ ਦਰਜ ਨਹੀਂ ਕਰਾਉਂਦੇ, ਇਸ ਤੋਂ ਇੱਕ ਗੱਲ ਹੋਰ ਸਾਫ਼ ਹੁੰਦੀ ਹੈ ਕਿ ਇਹਨਾਂ ਨਾਲ ਕੋਈ ਠੱਗੀ ਨਹੀਂ ਹੋਈ। ਇਹਨਾਂ ਨੂੰ ਪਤਾ ਸੀ ਕਿ ਇਹ ਕੀ ਕਰ ਰਹੇ ਨੇ, ਕਿਹੜੇ ਰਸਤੇ ਤੋਂ ਜਾ ਰਹੇ ਨੇ, ਉਸ ਦੇ ਇਵਜ਼ ਵਿੱਚ ਇਹਨਾਂ ਵੱਲੋਂ ਪੈਸੇ ਦਿੱਤੇ ਗਏ ਤੇ ਹੁਣ ਕੋਸ਼ਿਸ਼ ਉਹਨਾਂ ਵੱਲੋਂ ਇਹ ਕੀਤੀ ਜਾ ਰਹੀ ਹੈ ਕਿ ਬਿਨਾਂ ਕਿਸੇ ਝਗੜੇ ਤੋਂ, ਬਿਨਾਂ ਕਿਸੇ ਰੌਲੇ ਤੋਂ ਅਸੀਂ ਰਾਜ਼ੀਨਾਮਾ ਕਰਨ ਦੀ ਕੋਸ਼ਿਸ਼ ਕਰੀਏ ਜਾਂ ਸਮਝੌਤਾ ਕਰਨ ਦੀ ਕੋਸ਼ਿਸ਼ ਕਰੀਏ ਤਾਂ ਕਿ ਜਾਂ ਤਾਂ ਸਾਡੇ ਪੈਸੇ ਜਿਹੜੇ ਨੇ ਉਹ ਵਾਪਸ ਮਿਲਣ ਜਾਂ ਸਾਡਾ ਅੱਗੇ ਦਾ ਰਾਹ ਨਾ ਬੰਦ ਹੋਵੇ, ਸਾਨੂੰ ਕਿਸੇ ਹੋਰ ਰਸਤੇ ਦੇ ਜ਼ਰੀਏ ਜਿਹੜਾ ਹੈ ਬਾਹਰ ਭੇਜ ਦਿੱਤਾ ਜਾਵੇ। ਉਹਨਾਂ ਦੀ ਭਰੋਸੇਯੋਗਤਾ ਪੁਲਿਸ ਦੇ ਉੱਪਰ ਨਹੀਂ ਹੈ, ਬਿਲਕੁਲ ਵੀ ਨਹੀਂ ਹੈ, ਸਰਕਾਰ ਦੇ ਉੱਪਰ ਵੀ ਨਹੀਂ ਹੈ। ਉਹਨਾਂ ਵੱਲੋਂ ਆਪਣੇ ਵੱਲੋਂ ਹੀ ਇੱਕ ਪ੍ਰਾਈਵੇਟ ਨਿੱਜੀ ਕਪੈਸਿਟੀ ਦੇ ਵਿੱਚ ਐਗਰੀਮੈਂਟ ਕੀਤਾ ਗਿਆ ਸੀ ਤੇ ਹੁਣ ਵੀ ਉਹ ਨਿੱਜੀ ਸਮਝੌਤੇ ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਉਹ ਆਪਣਾ ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਆਪਣੀ ਭਰਪਾਈ ਜਿਹੜੀ ਹੈ ਉਹ ਕਰ ਸਕਣ। ਦੂਸਰੀ ਗੱਲ ਪੰਜਾਬ ਸਰਕਾਰ ਦੇ ਦਾਅਵਿਆਂ ਦੀ, ਜਿੰਨਾ ਰੌਲਾ ਉਹਨਾਂ ਵੱਲੋਂ ਪਾਇਆ ਗਿਆ ਕਿ ਸਾਡੇ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀ ਹੋਈ ਹੈ, ਸਾਡੇ ਨੌਜਵਾਨ ਰੋਜੀ ਰੋਟੀ ਦੇ ਲਈ ਬਾਹਰ ਗਏ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹਨਾਂ ਦੇ ਉੱਤੇ ਤਸ਼ੱਦਦ ਕੀਤੇ ਗਏ, ਬੇੜੀਆਂ ਦੇ ਵਿੱਚ ਜਕੜ ਕੇ ਲਿਆਂਦਾ ਗਿਆ ਜੀ, ਇੱਥੋਂ ਤੱਕ ਕਿ ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਦਸਤਾਰ ਨਹੀਂ ਬੰਨ੍ਹਣ ਦਿੱਤੀ ਉਹਨਾਂ ਨੂੰ ਜੀ, ਐਸ ਜੀ ਪੀ ਸੀ ਨੇ ਰੌਲਾ ਪਾਇਆ। ਹੁਣ ਸ਼ਾਇਦ ਐਸ ਜੀ ਪੀ ਸੀ ਜਿਹੜੀ ਹੈ ਉਹਦੇ ਮਾਮਲੇ ਹੋਰ ਜ਼ਰੂਰੀ ਉਹਨਾਂ ਦੇ ਸਾਹਮਣੇ ਆ ਗਏ ਨੇ, ਜਥੇਦਾਰਾਂ ਨੂੰ ਬਦਲਣਾ ਪੈਣਾ ਹੈ ਜਾਂ ਪਿਆ ਹੈ, ਉਹ ਉੱਧਰ ਉਲਝ ਗਏ ਨੇ, ਉਹ ਡਿਪੋਰਟੀਆਂ ਨੂੰ ਸ਼ਾਇਦ ਭੁੱਲ ਗਏ। ਸਰਕਾਰ ਦਾ ਤਾਂ ਕਹਿਣਾ ਹੀ ਕੀ ਹੈ, ਜੇ ਸਰਕਾਰ ਸਾਰਾ ਕੁਝ ਕਰਨ ਤੋਂ ਬਾਅਦ ਵੀ, ਇੰਨੇ ਦਾਅਵੇ ਕਰਨ ਤੋਂ ਬਾਅਦ ਵੀ ਸਿਰਫ ਤੇਈ ਲੋਕਾਂ ਨੂੰ ਹੀ ਆਪਣੇ ਵਿਸ਼ਵਾਸ ਵਿੱਚ ਲੈ ਸਕੀ ਕਿ ਉਹ ਮਾਮਲਾ ਦਰਜ ਕਰਾਉਣ, ਉਹ ਵਿਸ਼ਵਾਸ ਕਿਉਂ ਨਹੀਂ ਹੈ, ਉਸ ਦਾ ਜਿਹੜਾ ਜਵਾਬ ਹੈ ਉਹ ਵੀ ਸਰਕਾਰ ਦੇ ਕਾਰਵਾਈ ਦੇ ਅੰਕੜੇ ਹੀ ਦੱਸਦੇ ਨੇ। ਤੇਈਆਂ ਦੇ ਵਿੱਚੋਂ ਵੀ ਮਹਿਜ਼ ਚਾਰ ਗ੍ਰਿਫਤਾਰੀਆਂ ਹੋਈਆਂ। ਇਸੇ ਕਰਕੇ ਲੋਕਾਂ ਦਾ ਪੁਲਿਸ ਦੇ ਉੱਪਰ ਵਿਸ਼ਵਾਸ ਨਹੀਂ ਹੈ, ਕਿਉਂਕਿ ਉਹ ਕਾਰਵਾਈ ਕਰਦੇ ਨਹੀਂ। ਤੇਈ ਐਫ ਆਰ ਆਰ ਜੇ ਉਹਨਾਂ ਦੇ ਕਹਿਣ ਤੇ ਲੋਕਾਂ ਨੇ ਕਰਾਈਆਂ ਸੀ ਤਾਂ ਕਮ ਸੇ ਕਮ ਇਹਨਾਂ ਤੇਈ ਮਾਮਲਿਆਂ ਦੇ ਵਿੱਚ ਤਾਂ ਉਹ ਐਕਸ਼ਨ ਲੈ ਕੇ ਦਿਖਾ ਦਿੰਦੇ, ਤੇਈ ਨਹੀਂ ਵੀਹ ਤਾਂ ਗ੍ਰਿਫਤਾਰੀਆਂ ਕਰਕੇ ਦਿਖਾ ਦਿੰਦੇ, ਤਾਂ ਲੋਕਾਂ ਦੇ ਵਿੱਚ ਵਿਸ਼ਵਾਸ ਬੱਝਦਾ ਕਿ ਵਾਕਿਆ ਹੀ ਪੁਲਿਸ ਕੰਮ ਇਮਾਨਦਾਰੀ ਨਾਲ ਕਰ ਰਹੀ। ਜੇ ਐਕਸ਼ਨ ਪੁਲਿਸ ਵੱਲੋਂ ਨਹੀਂ ਕੀਤਾ ਗਿਆ, ਜੇ ਸਿਰਫ ਚਾਰ ਹੀ ਗ੍ਰਿਫਤਾਰੀਆਂ ਹੋਈਆਂ ਨੇ, ਤਾਂ ਲੋਕ ਜਿਹੜੇ ਨੇ ਉਹ ਪੰਚਾਇਤਾਂ ਜਾਂ ਹੋਰ ਲੋਕਾਂ ਦੇ ਪ੍ਰਭਾਵ ਦੇ ਵਿੱਚ ਪਏ ਨੇ ਤੇ ਉਹ ਰਾਜ਼ੀਨਾਮੇ ਕਰ ਰਹੇ ਨੇ। ਉਹ ਇਹ ਕੋਸ਼ਿਸ਼ ਕਰ ਰਹੇ ਨੇ ਕਿ ਜਿੰਨਾ ਸਾਡਾ ਪੈਸਾ ਮੁੜ ਸਕਦਾ ਹੈ, ਪੂਰਾ ਨਹੀਂ ਆ ਸਕਦਾ, ਕਮ ਸੇ ਕਮ ਅੱਧਾ ਜਾਂ ਉਸ ਤੋਂ ਜਿੰਨਾ ਵੀ ਜ਼ਿਆਦਾ ਮਿਲ ਸਕਦਾ ਹੈ, ਅਸੀਂ ਉਹ ਲੈ ਕੇ ਤਾਂ ਆਪਣਾ ਜਿੰਨਾ ਨੁਕਸਾਨ ਪੂਰਾ ਹੁੰਦਾ ਹੈ ਉਹ ਪੂਰਾ ਕਰੀਏ। ਕਿਉਂਕਿ ਪੁਲਿਸ ਦੇ ਜੇ ਅਸੀਂ ਵਿਸ਼ਵਾਸ ਵਿੱਚ ਰਹਾਂਗੇ, ਉਹਨਾਂ ਦੇ ਪਿੱਛੇ ਅਸੀਂ ਫਿਰਦੇ ਰਹਾਂਗੇ, ਤਾਂ ਕੁਛ ਨਹੀਂ ਵੱਟਿਆ ਜਾਣਾ, ਨਾ ਸਾਨੂੰ ਪੈਸੇ ਮਿਲਣੇ ਨੇ, ਨਾ ਹੀ ਕਿਸੇ ਏਜੰਟ ਤੇ ਕੋਈ ਕਾਰਵਾਈ ਹੋਣੀ ਹੈ। ਸੋ ਇਹ ਇਹਨਾਂ ਦੀ ਭਰੋਸੇਯੋਗਤਾ ਦੇ ਉੱਪਰ ਐਡਾ ਵੱਡਾ ਜਿਹੜਾ ਹੈ ਸਵਾਲੀਆ ਨਿਸ਼ਾਨ ਉਹ ਲੱਗ ਜਾਂਦਾ। ਜਿਹੜੇ ਚਾਰ ਗ੍ਰਿਫਤਾਰ ਵੀ ਹੋਏ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣ ਦੀ ਥਾਂ ਤੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਉਹ ਰਾਜ਼ੀਨਾਮੇ ਕਰਕੇ ਆਪਣੇ ਪੈਸੇ ਵਾਪਸ ਲੈਣ ਦੇ ਵਿੱਚ ਜ਼ਿਆਦਾ ਇੰਟਰਸਟਿਡ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਦਾਲਤੀ ਕਾਰਵਾਈਆਂ ਪਤਾ ਨਹੀਂ ਕਿੰਨੇ ਸਾਲ ਚੱਲਣਗੀਆਂ। ਓਨੇ ਸਾਲ ਤੋਂ ਬਾਅਦ ਵੀ ਹਜੇ ਵੀ ਇਸ ਦਾ ਕੋਈ ਭਰੋਸਾ ਨਹੀਂ ਹੈ ਕਿ ਕਾਰਵਾਈ ਕੋਈ ਹੋਏਗੀ, ਇਹਨਾਂ ਨੂੰ ਜੇਲ੍ਹ ਹੋਏਗੀ ਜਾਂ ਉਹਨਾਂ ਦੇ ਪੈਸੇ ਵਾਪਸ ਮਿਲਣਗੇ। ਸੋ ਉਹ ਲੋਕ ਵੀ ਇਸੇ ਕੋਸ਼ਿਸ਼ ਦੇ ਵਿੱਚ ਹਨ ਕਿ ਉਹਨਾਂ ਦੇ ਪੂਰੇ ਪੈਸੇ ਵਾਪਸ ਮਿਲ ਜਾਣ ਤਾਂ ਕਿ ਉਹ ਕੇਸ ਵਾਪਸ ਲੈ ਲੈਣ, ਏਜੰਟ ਜਿਹੜਾ ਹੈ ਉਹ ਆਸਾਨੀ ਨਾਲ ਛੁੱਟ ਜਾਏਗਾ, ਬਰੀ ਹੋ ਜਾਏਗਾ ਤੇ ਦੁਬਾਰਾ ਇਸੇ ਕੰਮ ਦੇ ਉੱਤੇ ਲੱਗ ਜਾਏਗਾ। ਇਹ ਸਾਡੀ ਆਮ ਜਨਤਾ ਦੀ ਭਰੋਸੇਯੋਗਤਾ ਹੈ ਸਰਕਾਰਾਂ ਦੀ। ਖੈਰ, ਇੱਕ ਪਹਿਲੂ ਇਹ ਵੀ ਕਿਹਾ ਜਾ ਸਕਦਾ ਹੈ ਕਿ ਨਾ ਤਾਂ ਉਹਨਾਂ ਨੇ ਸਰਕਾਰ ਤੋਂ ਪੁੱਛ ਕੇ ਇਹ ਸੌਦੇ ਕੀਤੇ ਸੀ ਤੇ ਹੁਣ ਸਰਕਾਰ ਨੂੰ ਦੋਸ਼ ਦੇਣ ਦਾ ਵੀ ਕੋਈ ਲਾਭ ਨਹੀਂ ਹੈ, ਕਿਉਂਕਿ ਉਹਨਾਂ ਨੇ ਆਪਣੀ ਪਰਸਨਲ ਕਪੈਸਿਟੀ ਦੇ ਵਿੱਚ ਸਾਰਾ ਕੁਝ ਜਾਣਦਿਆਂ ਹੋਇਆ ਹੀ ਜੋ ਕੁਝ ਕੀਤਾ ਉਹ ਕੀਤਾ ਸੀ। ਲੇਕਿਨ ਸਰਕਾਰ ਦਾ ਵਿਸ਼ਵਾਸ ਜਿਹੜਾ ਹੈ ਲੋਕ ਬਿਲਕੁਲ ਵੀ ਨਹੀਂ ਕਰਦੇ। ਉਹ ਇਸ ਲਈ ਨਹੀਂ ਕਰਦੇ ਕਿ ਸਾਰੀਆਂ ਸਰਕਾਰਾਂ ਹੀ ਨੇ, ਸਾਰੀਆਂ ਛੱਡੋ, ਆਪਾਂ ਤਾਂ ਖੈਰ ਜੋ ਪ੍ਰੈਜ਼ੈਂਟ ਸਰਕਾਰ ਹੈ ਉਸ ਦੀ ਗੱਲ ਕਰਦੇ ਹਾਂ, ਉਹ ਰਾਤ ਨੂੰ ਏਅਰਪੋਰਟ ਤੇ ਜਾ ਕੇ ਮੰਤਰੀਆਂ ਵੱਲੋਂ ਫੋਟੋ ਖਿਚਾਉਣ ਤੱਕ ਹੀ ਸੀਮਿਤ ਰਿਹਾ। ਕੇਂਦਰ ਸਰਕਾਰ ਦੇ ਖਿਲਾਫ ਇੱਕ ਨੈਰੇਟਿਵ ਬੁਣਨ ਦੇ ਵਿੱਚ ਹੀ ਰਿਹਾ ਕਿ ਦੇਖੋ ਜੀ, ਅੰਮ੍ਰਿਤਸਰ ਕਿਉਂ ਉਤਾਰਿਆ ਗਿਆ, ਮਿਲਟਰੀ ਦਾ ਜਹਾਜ਼ ਕਿਉਂ ਆਇਆ, ਬੇੜੀਆਂ ਕਿਉਂ ਲਗਾਈਆਂ ਗਈਆਂ, ਜਦਕਿ ਉਹ ਸਾਰੇ ਜਾਣਦੇ ਸੀ ਕਿ ਇਹ ਅਮਰੀਕਾ ਆਪਣੀ ਪਾਲਿਸੀ ਮੁਤਾਬਿਕ ਕਰ ਰਿਹਾ ਹੈ, ਜੋ ਉਹਨਾਂ ਦੀ ਨੀਤੀ ਹੈ, ਇਸ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਗੈਰ ਕਾਨੂੰਨੀ ਢੰਗ ਨਾਲ ਜੇ ਤੁਸੀਂ ਜਾਓਗੇ ਤਾਂ ਇਸੇ ਤਰੀਕੇ ਨਾਲ ਹੀ ਤੁਹਾਨੂੰ ਵਾਪਸ ਮੋੜਿਆ ਜਾਏਗਾ। ਦੂਸਰਾ, ਜਿਹੜਾ ਅੰਮ੍ਰਿਤਸਰ ਏਅਰਪੋਰਟ ਨੂੰ ਐਡਾ ਵੱਡਾ ਇਸ਼ੂ ਬਣਾਇਆ ਗਿਆ, ਜੋ ਸਰਕਾਰੀ ਅੰਕੜੇ ਨੇ ਜਾਂ ਦਸਤਾਵੇਜ਼ ਨੇ ਉਹ ਇਹ ਦੱਸਦੇ ਨੇ ਕਿ ਮਈ ਦੋ ਹਜ਼ਾਰ ਵੀਹ ਤੋਂ ਬਾਅਦ ਹੁਣ ਤੱਕ ਅਮਰੀਕਾ ਤੋਂ ਤੇਈ ਜਹਾਜ਼ ਜਿਹੜੇ ਨੇ ਉਹ ਡਿਪੋਰਟੀਆਂ ਨੂੰ ਲੈ ਕੇ ਵਾਪਸ ਆਏ ਨੇ। ਭਾਵੇਂ ਉਹਨਾਂ ਦੇ ਵਿੱਚ ਗਿਣਤੀ ਇੰਨੀ ਵੱਡੀ ਨਹੀਂ ਹੁੰਦੀ ਸੀ, ਸ਼ਾਇਦ ਇਸੇ ਕਰਕੇ ਕੋਈ ਰੌਲਾ ਨਹੀਂ ਪਿਆ, ਲੇਕਿਨ ਮਈ ਦੋ ਹਜ਼ਾਰ ਵੀਹ ਤੋਂ ਬਾਅਦ ਹੁਣ ਤੱਕ ਤੇਈ ਫਲਾਈਟਾਂ ਆਈਆਂ ਨੇ ਤੇ ਤੇਈ ਦੀਆਂ ਤੇਈ ਹੀ ਅੰਮ੍ਰਿਤਸਰ ਏਅਰਪੋਰਟ ਤੇ ਉਤਰੀਆਂ ਨੇ, ਕਿਸੇ ਹੋਰ ਏਅਰਪੋਰਟ ਤੇ ਨਹੀਂ ਉਤਰੀਆਂ। ਜੇ ਪਹਿਲਾਂ ਵੀਹ ਦੇ ਵਾਰ ਨੂੰ ਸਾਨੂੰ ਪਤਾ ਹੀ ਨਹੀਂ ਸੀ ਕਿ ਏਅਰਪੋਰਟ ਦੇ ਵਿੱਚ ਫਲਾਈਟ ਲੈਂਡ ਕਰ ਰਹੀ ਹੈ, ਜਾਂ ਜੇ ਸਾਨੂੰ ਪਤਾ ਸੀ ਤੇ ਸਾਨੂੰ ਪਹਿਲਾਂ ਕੋਈ ਇਸ ਦਾ ਖਦਸ਼ਾ ਨਹੀਂ ਹੋਇਆ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਹੈ, ਤੇ ਨਾ ਹੀ ਕੋਈ ਮੀਡੀਆ ਦੇ ਵਿੱਚ ਗੱਲਬਾਤ ਹੋਈ, ਨਾ ਹੀ ਕੋਈ ਖਬਰ ਬਣੀ, ਨਾ ਹੀ ਕੋਈ ਸੁਰਖੀ ਬਣੀ, ਤਾਂ ਫਿਰ ਸਾਜ਼ਿਸ਼ ਕਿੱਥੋਂ ਆ ਗਈ?
ਇਸ ਤੋਂ ਸਾਫ਼ ਹੈ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਹਰ ਮੁੱਦੇ ਦੇ ਉੱਤੇ ਸਿਰਫ ਔਰ ਸਿਰਫ ਸਿਆਸਤ ਕਰਦੀਆਂ ਨੇ। ਨਿਰੋਲ ਸਿਆਸਤ ਹੀ ਹੁੰਦੀ ਹੈ, ਲੋਕਾਂ ਦਾ ਕਿਸੇ ਨੂੰ ਕੋਈ ਫਿਕਰ ਨਹੀਂ, ਜਨਤਾ ਦਾ ਕਿਸੇ ਨੂੰ ਕੋਈ ਫਿਕਰ ਨਹੀਂ। ਇਸੇ ਲਈ ਜਿਹੜੀ ਜਨਤਾ ਹੈ, ਜੇ ਉਹਨਾਂ ਦੇ ਨਾਲ ਕੋਈ ਘਟਨਾ ਵਾਪਰ ਵੀ ਜਾਂਦੀ ਹੈ, ਕੋਈ ਇਸ ਤਰ੍ਹਾਂ ਦਾ ਧੋਖਾਧੜੀ ਹੋ ਵੀ ਜਾਂਦੀ ਹੈ ਜਾਂ ਕੋਈ ਨੁਕਸਾਨ ਹੋ ਵੀ ਜਾਂਦਾ ਹੈ, ਤਾਂ ਉਹ ਆਪਸ ਦੇ ਵਿੱਚ ਰਿਸ਼ਤੇਦਾਰਾਂ ਨੂੰ ਪਾ ਕੇ, ਪੰਚਾਇਤਾਂ 'ਚ ਪਾ ਨੂੰ ਪਾ ਕੇ ਜਾਂ ਲੋਕਲ ਜਿਹੜੇ ਕੋਈ ਮੋਹਤਬਰ ਬੰਦੇ ਹੁੰਦੇ ਨੇ ਉਹਨਾਂ ਨੂੰ ਪਾ ਕੇ ਆਪਸ ਦੇ ਵਿੱਚ ਸਮਝੌਤਾ ਕਰਨਾ ਹੀ ਜ਼ਿਆਦਾ ਚੰਗਾ ਸਮਝਦੀਆਂ ਨੇ, ਜ਼ਿਆਦਾ ਬਿਹਤਰ ਸਮਝਦੀਆਂ ਨੇ, ਕਿਉਂਕਿ ਉਸ ਤਰੀਕੇ ਨਾਲ ਕਿਸੇ ਨਾ ਕਿਸੇ ਨਤੀਜੇ ਤੇ ਜਲਦੀ ਹੀ ਪਹੁੰਚਿਆ ਜਾ ਸਕਦਾ ਹੈ। ਅਦਾਲਤੀ ਨਿਆਂ ਪ੍ਰਣਾਲੀ ਜਿਹੜੀ ਹੈ, ਉਸ ਤੇ ਵੀ ਲੋਕਾਂ ਦਾ ਕੋਈ ਬਹੁਤ ਜ਼ਿਆਦਾ ਵਿਸ਼ਵਾਸ ਹੈ ਇਹ ਕਿਹਾ ਨਹੀਂ ਜਾ ਸਕਦਾ ਜਾਂ ਇਹਨਾਂ ਮਾਮਲਿਆਂ ਤੋਂ ਸਿੱਧ ਨਹੀਂ ਹੁੰਦਾ। ਲੋਕਾਂ ਨੂੰ ਅਦਾਲਤਾਂ ਤੇ ਵਿਸ਼ਵਾਸ ਨਹੀਂ, ਲੋਕਾਂ ਨੂੰ ਸਰਕਾਰਾਂ ਤੇ ਵਿਸ਼ਵਾਸ ਨਹੀਂ, ਲੋਕਾਂ ਨੂੰ ਪੁਲਿਸ ਤੇ ਵਿਸ਼ਵਾਸ ਨਹੀਂ। ਇਸ ਤੋਂ ਇਹ ਤਾਂ ਸਾਫ਼ ਲੱਗਦਾ ਹੈ ਕਿ ਇਹਨਾਂ ਤਿੰਨਾਂ ਪ੍ਰਣਾਲੀਆਂ ਨੂੰ ਆਪਣਾ ਕੰਮਕਾਜ ਬਿਹਤਰ ਕਰਨ ਦੀ ਬਹੁਤ ਸਖਤ ਜ਼ਰੂਰਤ ਹੈ। ਜੇ ਇਹ ਆਪਣਾ ਕੰਮਕਾਰ ਦਰੁਸਤ ਨਹੀਂ ਕਰਦੇ, ਜੇ ਪੁਲਿਸ ਪ੍ਰਸ਼ਾਸਨ, ਸਰਕਾਰਾਂ ਜਾਂ ਅਦਾਲਤਾਂ ਇਸੇ ਤਰੀਕੇ ਨਾਲ ਕੰਮ ਕਰਦੀਆਂ ਨੇ, ਤਾਂ ਕੋਈ ਉਹ ਦਿਨ ਦੂਰ ਨਹੀਂ ਜਦੋਂ ਜਿਹੜੀ ਜਨਤਾ ਹੈ, ਪ੍ਰਜਾ ਹੈ, ਇਸ ਦਾ ਵਿਸ਼ਵਾਸ ਇਹਨਾਂ ਸਾਰੀਆਂ ਸੰਸਥਾਵਾਂ ਤੋਂ ਪੂਰੇ ਤਰੀਕੇ ਨਾਲ ਉੱਠ ਜਾਵੇਗਾ ਤੇ ਉਹ ਕਾਨੂੰਨ ਜਿਹੜਾ ਹੈ ਉਸ ਨੂੰ ਮੰਨਣ ਤੋਂ ਇਨਕਾਰ ਕਰ ਦੇਣਗੇ ਜਾਂ ਆਪਣੇ ਫੈਸਲੇ ਆਪਣੇ ਹੱਥਾਂ ਵਿੱਚ ਲੈ ਲੈਣਗੇ, ਜਿਹਨੂੰ ਆਪਾਂ ਸਿਵਲ ਅਨਰੈਸਟ ਕਹਿੰਦੇ ਹਾਂ। ਤੇ ਜਿੰਨੇ ਹਾਲਾਤ ਖਰਾਬ ਹੁੰਦੇ ਜਾ ਰਹੇ ਨੇ, ਇਹ ਲੱਗ ਰਿਹਾ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਉਹ ਟੁੱਟਦਾ ਜਾ ਰਿਹਾ ਹੈ ਤੇ ਸਿਵਲ ਅਨਰੈਸਟ ਵੱਲ ਜਿਹੜਾ ਦੁਨੀਆ ਹੈ ਉਹ ਵੱਧਦੀ ਜਾ ਰਹੀ ਹੈ। ਉਹਦੇ ਪ੍ਰਮੁੱਖ ਕਾਰਨ ਇਹੀ ਨੇ ਕਿ ਉਹਨਾਂ ਦਾ ਜਿਹੜੀ ਭਰੋਸੇਯੋਗਤਾ ਹੈ ਸਰਕਾਰਾਂ ਦੀ, ਉਹ ਉਹਨਾਂ ਦੀ ਕਾਰਗੁਜ਼ਾਰੀ ਕਰਕੇ ਘਟਦੀ ਜਾ ਰਹੀ ਹੈ, ਲਗਾਤਾਰ ਘਟਦੀ ਜਾ ਰਹੀ ਹੈ। ਸੋ ਸਮੇਂ ਦੀ ਲੋੜ ਹੈ, ਇਸ ਸਰਕਾਰ ਨੂੰ ਲੋੜ ਹੈ ਕਿ ਜੇ ਤੁਸੀਂ ਇੰਨਾ ਰੌਲਾ ਪਾਇਆ ਸੀ ਤਾਂ ਘੱਟੋ ਘੱਟ ਇਹਨਾਂ ਇੱਕ ਸੌ ਤੀਹ ਇਕੱਤੀ ਬੰਦਿਆਂ ਦਾ ਹੀ ਕੋਈ ਇਹਨਾਂ ਨੂੰ ਇਨਸਾਫ ਦਿਵਾਉਣ ਵਾਲੇ ਪਾਸੇ ਕੋਈ ਕਾਰਵਾਈ ਕਰੋ, ਕੋਈ ਕੰਮ ਕਰਕੇ ਦਿਖਾਓ। ਇੱਕ ਸੌ ਇਕੱਤੀਆਂ ਤੇ ਨਹੀਂ ਕਰ ਸਕਦੇ ਤਾਂ ਜਿਹਨਾਂ ਤੇਈਆਂ ਨੇ ਤੁਹਾਡੇ ਤੇ ਵਿਸ਼ਵਾਸ ਪ੍ਰਗਟਾਇਆ ਸੀ, ਕੇਸ ਦਰਜ ਕੀਤੇ ਸੀ, ਕਮ ਸੇ ਕਮ ਉਹਨਾਂ ਤੇਈ ਜਿਹੜੇ ਮਾਮਲੇ ਨੇ ਉਹਨਾਂ ਦੇ ਵਿੱਚ ਤਾਂ ਕਾਰਵਾਈ ਕਰਕੇ ਏਜੰਟਾਂ ਨੂੰ ਗ੍ਰਿਫਤਾਰ ਕਰੋ, ਕਿਸੇ ਤਣ ਪੱਤਨ ਇਹਨਾਂ ਮਾਮਲਿਆਂ ਨੂੰ ਲਾਓ ਤਾਂ ਕਿ ਬਾਕੀ ਲੋਕਾਂ ਦਾ ਵੀ ਵਿਸ਼ਵਾਸ ਜਿਹੜਾ ਹੈ ਉਹ ਤੁਹਾਡੇ ਉੱਤੇ ਬਣ ਸਕੇ। ਤੇ ਉਸ ਵਿਸ਼ਵਾਸ ਨੂੰ ਦੇਖਦੇ ਹੋਏ ਹੋ ਸਕਦਾ ਹੈ ਕਿ ਜਿਹੜੇ ਬਾਕੀ ਇੱਕ ਸੌ ਦਸ ਲੋਕ ਨੇ ਉਹ ਵੀ ਹੌਲੀ-ਹੌਲੀ ਤੁਹਾਡੇ ਤਰਫ ਆਉਣ, ਤੁਹਾਡੇ ਕੋਲ ਆ ਕੇ ਤੁਹਾਨੂੰ ਅਪਰੋਚ ਕਰਨ ਕਿ ਸਾਨੂੰ ਵੀ ਇਨਸਾਫ ਦਿਵਾਓ। ਸੋ ਇਹ ਸਰਕਾਰਾਂ ਨੂੰ ਆਪਣੀ ਭਰੋਸੇਯੋਗਤਾ ਬਹਾਲ ਕਰਨ ਦੇ ਲਈ ਘੱਟੋ ਘੱਟ ਇਹਨਾਂ ਤੇਈ ਐਫ ਆਈ ਆਰਾਂ ਦੇ ਉੱਤੇ ਤਾਂ ਫੌਰਨ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਗ੍ਰਿਫਤਾਰੀਆਂ ਦੀ ਗਿਣਤੀ ਨੂੰ ਚਾਰ ਤੋਂ ਵਧਾ ਕੇ ਤੇਈ ਵਾਲੇ ਪਾਸੇ ਜਿੰਨਾ ਜਲਦੀ ਹੋ ਸਕੇ ਉਹ ਜਾਣਾ ਚਾਹੀਦਾ ਹੈ, ਤਾਂ ਹੀ ਜਨਤਾ ਦਾ ਜਿਹੜਾ ਵਿਸ਼ਵਾਸ ਹੈ, ਲੋਕਾਂ ਦਾ ਵਿਸ਼ਵਾਸ ਹੈ, ਉਸ ਨੂੰ ਜਿੱਤਣ ਦੇ ਵਿੱਚ ਥੋੜ੍ਹਾ ਬਹੁਤਾ ਵੀ ਇਹ ਕਾਮਯਾਬ ਹੋ ਸਕਣਗੇ। ਉਮੀਦ ਕਰਦੇ ਹਾਂ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਜਾਵੇਗੀ, ਇਹਨਾਂ ਮਾਮਲਿਆਂ ਦੇ ਉੱਤੇ ਕੋਈ ਬਣਦੀ ਕਾਰਵਾਈ, ਕੋਈ ਢੁਕਵੀਂ ਕਾਰਵਾਈ ਸਰਕਾਰ ਜ਼ਰੂਰ ਕਰੇਗੀ। ਇਸੇ ਭਰੋਸੇ ਦੇ ਨਾਲ, ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।